ਸਾਉਣ ਮਹੀਨੇ ਵਿੱਚ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਜੀ, ਪੀਂਘਾਂ ਝੂਟਣੀਆਂ ਉੱਥੇ।
ਪੀਂਘਾਂ ਝੂਟਣੀਆਂ।
ਮਨ ਮਰਜ਼ੀ ਨਾਲ। ਐਸ਼ ਨਾਲ ਜੀਣਾ।
ਇਹ ਸਾਡਾ ਠੇਕੇਦਾਰ ਹੈ, ਇਹਨੇ ਅੰਬ ਲਏ ਠੇਕੇ ਤੇ, ਤੇ ਇਹ ਹੁਣ ਤੁਹਾਨੂੰ ਅੰਬ ਦੱਸੂਗਾ ਕਿੱਦਾਂ ਲਾਏ ਜਾਂਦੇ। ਦੇਖੋ, ਅਮੇਜ਼ਿੰਗ! ਵਾਹ, ਪੀਲੇ ਪੀਲੇ ਅੰਬ, ਸੰਧੂਰੀ ਅੰਬ। ਇਹ ਇੱਕ ਮਹੀਨਾ ਹੁੰਦਾ ਕੁੜੀਏ ਜਾ, ਫੇਰ ਕਹਿਣਾ ਨਾ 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 ਨਾ, ਨਾ। ਦੇਖੋ, ਦਿਖਾਓ ਮਸਾਲੇ ਕਿਹੜੇ ਆ ਇਹ 'ਚ। ਸੌਂਫ, ਅਜਵੈਣ, ਖੰਡ, ਕਲੌਂਜੀ ਤੇ ਲਾਲ ਮਿਰਚ। ਅਸੀਂ आम का अचार कैसे बनता है? Mango का अचार ऐसे बनता है। ਜੀ ਇਧਰ ਆਨ ਹੋ ਗਿਆ। ਚੱਲ ਹੁਣ ਦੱਸ ਕੇ ਜਿਹੜਾ ਜਦੋਂ ਵਿਆਹ ਤੋਂ ਬਾਅਦ ਧੀਆਂ ਜਾਂਦੀਆਂ ਸਾਉਣ ਮਹੀਨੇ ਕੱਟਣ, ਕਿਉਂ ਕੱਟਣ ਜਾਂਦੀਆਂ?
ਸਾਉਣ ਮਹੀਨੇ ਵਿੱਚ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਮਹੀਨੇ ਵਿੱਚ ਤੀਆਂ ਦਾ ਤਿਉਹਾਰ, ਪੀਂਘਾਂ ਸਜਦੀਆਂ ਹਨ ਤੇ ਮੱਠੀਆਂ ਵੀ ਪੱਕਦੀਆਂ ਹਨ। ਤੀਆਂ ਦਾ ਤਿਉਹਾਰ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਸਾਉਣ ਮਹੀਨੇ ਵਿੱਚ ਤੀਆਂ ਦਾ ਤਿਉਹਾਰ ਹੁੰਦਾ ਹੈ। ਇਸ ਮਹੀਨੇ ਵਿੱਚ ਧੀਆਂ ਸਹੁਰਿਆਂ ਤੋਂ ਪੇਕੇ ਘਰ ਜਾਂਦੀਆਂ ਹਨ। ਅੱਛਾ। ਤੇ ਆਪਣੀ ਮਨ ਮਰਜ਼ੀ ਨਾਲ ਇਹ
ਉੱਡਦੀਆਂ, ਸੌਂਦੀਆਂ, ਖਾਂਦੀਆਂ ਪੀਂਦੀਆਂ।
ਖਾਂਦੀਆਂ ਪੀਂਦੀਆਂ ਤੇ ਗਿੱਧੇ ਦਾ ਆਨੰਦ ਮਾਣਦੀਆਂ ਹਨ ਤੇ ਪੀਂਘਾਂ ਝੂਟਦੀਆਂ ਹਨ। ਇਸ ਮਹੀਨੇ ਵਿੱਚ ਕਿਹਾ ਜਾਂਦਾ ਹੈ ਕਿ ਨੂੰਹ ਸੱਸ ਇਕੱਠੀਆਂ ਨਹੀਂ ਰਹਿੰਦੀਆਂ। ਅੱਛਾ। ਇਸ ਕਰਕੇ ਨੂੰਹ ਨੂੰ ਸਹੁਰੇ ਘਰ ਭੇਜਿਆ।
ਨਹੀਂ, ਕਿਉਂ ਨੇ, ਕਿਉਂ ਨਹੀਂ, ਕਿਉਂ ਲੜਦੀਆਂ ਹੁੰਦੀਆਂ ਤਾਂ?
ਲੜਦੀਆਂ ਹੁੰਦੀਆਂ, ਨਹੀਂ ਲੜਦੀਆਂ ਨਹੀਂ।
ਹਾਂ।
ਪਿਆਰ ਤੇ ਮਾਵਾਂ ਧੀਆਂ ਵਰਗਾ ਹੁੰਦਾ।
ਅੱਛਾ।
ਸੱਸ ਨੂੰਹ ਦਾ ਇੱਕ ਰਿਸ਼ਤਾ।
ਕਿਉਂ, ਵਿਚਾਰ ਕਿਉਂ ਕਰਦੇ ਆ, ਕਿਉਂ ਕਰਦੇ?
ਇਹ ਪਿਛਲੇ ਬਜ਼ੁਰਗ ਕਰਦੇ ਸੀ।
ਅੱਛਾ।
ਤੇ ਪਿੱਛੋਂ ਧੁਰ ਤੋਂ ਚਲੀ ਆਈ ਹੈ ਤੇ ਨਾ ਬਾਅਦ ਵਿੱਚ ਕੋਈ ਇੱਕ ਮਹੀਨਾ ਧੀ ਨੂੰ ਸਹੁਰੇ ਪੇਕੇ ਛੱਡਦਾ ਹੈ।
ਅੱਛਾ।
ਤੇ ਨਾ ਕੋਈ ਸਹੁਰੇ ਜਾਣ ਦਿੰਦਾ ਹੈ।
ਤੇ ਤੂੰ ਰਹਿ ਕੇ ਆਈ ਸੀ ਵਿਆਹ ਤੋਂ ਬਾਅਦ?
ਹਾਂਜੀ।
ਤੂੰ ਰਹਿ ਕੇ ਆਈ ਵਿਆਹ ਤੋਂ ਬਾਅਦ?
ਹਾਂਜੀ, ਅਸੀਂ ਵੀ ਗਏ ਸੀ।
ਅੱਛਾ।
ਤੇ ਰਾਣੀ ਦੀਦੀ ਵੀ ਗਏ ਸੀ, ਸਾਡੇ ਮਾਤਾ ਜੀ ਵੀ ਗਏ ਸੀ। ਸਾਰੇ ਗਏ ਸੀ। ਸਾਰੀਆਂ ਜਾਂਦੀਆਂ।
ਕਹਿੰਦੇ ਇਹੀ ਤਾਂ ਇੱਕ ਮਹੀਨਾ ਹੁੰਦਾ ਹੈ ਨਾ ਕਿ ਜਿਹੜਾ ਇਹ ਮਹੀਨਾ ਹੈਗਾ ਕੱਟਦੇ ਆਰਾਮ ਨਾਲ।
ਇਸੇ ਮਹੀਨੇ ਉੱਤੇ ਧੀਆਂ ਦਾ ਜ਼ੋਰ ਹੁੰਦਾ ਹੈ। ਅੱਛਾ। ਕਿ ਮੈਂ ਪੇਕੇ ਘਰ ਜਾਣਾ।
ਕੋਈ ਰੋਕ ਨਹੀਂ ਸਕਦਾ, ਰੋਕ ਨਹੀਂ ਸਕਦਾ।
ਰੋਕ ਨਹੀਂ ਸਕਦਾ।
ਕੋਈ ਰੋਕ ਨਹੀਂ ਸਕਦਾ ਕੋਈ ਵੀ ਨਾ।
ਹਾਂਜੀ।
ਠੀਕ ਹੈ ਚਾਚੀ, ਤਾਂ ਧੰਨਵਾਦ ਬਹੁਤ ਬਹੁਤ, ਚਾਨਣਾ ਪਾਇਆ, ਇਤਿਹਾਸ 'ਚ ਚਾਨਣਾ ਪਾਇਆ। ਓਏ ਹੰਮੀ ਓਏ, ਹੰਮੀ ਓਏ, ਮਿੱਠੀਏ, ਕਿੱਦਾਂ ਵੀ, ਕਿੱਥੇ, ਕਿੱਥੇ?
ਮਾਸੀ ਨੂੰ ਪੁੱਛ ਲੈ ਨਾ।
ਇਹ ਸਾਡੇ ਸਰਦਾਰ ਜੀ ਆਏ ਆ ਆਪਣੀ ਮਾਸੀ ਨੂੰ ਲੈਣ, ਹੈਨਾ?
ਮਾਸੀ।
ਇਹ ਭਾਂਜਾ ਹੈ।
ਸੰਦੀਪ ਦੇ ਮੰਮੀ ਵੀ ਆ।
ਨਹੀਂ, ਇਹ ਛੋਟੂ, ਇਹ ਬਹੁਤ ਸ਼ਰਾਰਤੀ ਹੈ, ਇਹ ਚੱਕਰੀ ਆ, ਚੱਕਰੀ। ਤੇ ਸੰਦੀਪ ਚਲੀ ਆਪਣੇ ਮਾਪਿਆਂ ਦੇ।
ਚਲੋ ਹੱਸਦੇ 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 ਜਾਓ, ਹੱਸਦੇ ਹੱਸਦੇ ਆਓ।
ਭੰਗੜਾ ਭੁੰਗੜਾ ਪਾਏਂਗੇ।
ਚਾਚੀ ਕਹਿੰਦੀ ਸੰਦੀਪ ਨੇ ਪੀਂਘਾਂ ਝੂਟਣੀਆਂ ਉੱਥੇ।
ਦੱਸੋ ਜੀ, ਪੀਂਘਾਂ ਝੂਟਣੀਆਂ ਉੱਥੇ।
ਪੀਂਘਾਂ ਝੂਟਣੀਆਂ।
ਐਸ਼ ਨਾਲ ਜੀਣਾ।
ਐਸ਼ ਨਾਲ ਜੀ, ਇੱਥੇ ਵੀ ਆ, ਇੱਥੇ ਵੀ ਐਸ਼ ਆ ਪੂਰੀ। ਆਹੋ, ਸਹੀ ਗੱਲ ਆ। ਚਲੋ ਜੀ, ਇੱਧਰ ਵੀ ਬੈਠੇ ਨੇ ਬੰਦੇ ਸਾਡੇ, ਇੱਧਰ ਵੀ ਪੂਰੀ ਰੌਣਕ ਲੱਗੀ ਹੋਈ ਆ, ਮਹਿਫਲ ਜੰਮੀ ਪਈ ਆ। ਸਿਰਫ ਗੱਬੇ ਇੱਕ ਚੀਜ਼ ਦੀ ਕਮੀ ਆ, ਮਤਲਬ ਚਾਹ ਦੀ। ਚਾਹ ਆ ਗਈ ਆ। ਚਲੋ ਜੀ, ਸਾਡਾ ਹੋ ਗਿਆ ਹੁਣ ਪੱਠਿਆਂ ਦਾ ਟਾਈਮ ਤੇ ਤੁਸੀਂ ਛਕੋ ਚਾਹਾਂ। ਮੈਂ ਭਾਈ ਪੀ ਲਈ ਚਾਹ, ਉਹਨੇ ਪੀ ਲਈ ਚਾਹ ਬਸ। ਮੈਂ ਸਮਾਂ ਡੇਢ, ਉੱਥੇ ਡੇਢ ਕੱਪ ਪੀ ਲਿਆ, ਡੇਢ ਕੱਪ। ਚਲੋ ਮੈਂ ਤੁਹਾਡਾ ਮਾਣ ਰੱਖ ਲੈਂਦੇ, ਹੁਣ ਪੀ ਲੈਂਦੇ ਫਿਰ। ਆ ਗਿਆ, ਆ ਗਿਆ। ਕਿਹੜੇ ਤੋੜਦਾ ਅੰਬ? ਅੰਬ ਕਿਹੜੇ ਤੋੜਦਾ? ਲਓ ਜੀ, ਸੰਧੂਰੀ ਅੰਬ ਪੱਕ ਗਏ ਸਾਡੇ। ਸਾਡੇ ਨਾਲ ਕੰਟੈਕਟ ਕਰੋ ਤੁਸੀਂ। ਇਹ ਸਾਡਾ ਠੇਕੇਦਾਰ ਹੈ, ਇਹਨੇ ਅੰਬ ਲਏ ਠੇਕੇ ਤੇ, ਤੇ ਇਹ ਹੁਣ ਤੁਹਾਨੂੰ ਅੰਬ ਦੱਸੂਗਾ ਕਿੱਦਾਂ ਲਾਏ ਜਾਂਦੇ। ਦੇਖੋ, ਹੈ ਨਾ ਪੂਰਾ ਨਜ਼ਾਰਾ, ਮਿੱਠੇ ਮਿੱਠੇ ਅੰਬ, ਸੰਧੂਰੀ ਅੰਬ। ਤੁਹਾਨੂੰ ਅੰਬ ਦਿਖਾਉਂਦੇ ਆ। ਆ ਦੇਖ, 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 ਦੇਖ। ਆਹ ਦੇਖੋ, ਪੂਰੇ ਰਸੇ ਅੰਬ ਹੈ ਨਾ, ਹੈ ਗੱਲਬਾਤ, ਪੂਰੇ ਨਜ਼ਾਰੇ। ਵਾਹ, ਪੀਲੇ ਪੀਲੇ ਅੰਬ, ਸੰਧੂਰੀ ਅੰਬ, Mango. ਉਹ ਛੱਡੋ ਅੱਗੇ ਅੱਗੇ ਜੁਗਾੜ। ਚੱਲ ਵੀ, M for mango. ਚਲੋ ਜੀ, ਲਓ ਨਜ਼ਾਰੇ ਲਓ।
ਉਹ ਕਰ ਲਿਆ, ਚਲੋ ਲਫਾਫੇ ਚ ਪਾ।
ਹਾਂ, ਬਾਲਟੀਆਂ ਭਰ ਕੇ ਅੰਬ। ਚਲੋ ਵੀ ਚਲੋ, ਪੂਰਾ ਪੈਕ ਕਰਕੇ ਭੇਜਾਂਗੇ ਕਿ। ਚਲੋ ਜੀ, ਚਲੋ।
ਆ ਜਾਓ, ਆ ਜਾਓ।
ਆ ਜਾਓ, ਆ ਜਾਓ। ਆ ਜਾਓ, ਆ ਜਾਓ, ਮੈਂ ਪੱਠੇ ਵੱਢਣੇ ਆ। ਆ ਜਾਓ, ਆ ਜਾਓ, ਮੈਂ ਪੱਠੇ ਵੱਢਣੇ ਆ।
ਬਹੁਤ ਗਰਮੀ ਆ ਅੰਦਰ ਤਾਂ, ਬਾਹਰ ਠੀਕ ਆ ਸਮਾਂ ਬਾਹਰ। ਲੈ ਚਾਚੀ, ਤੇਰੀ ਮਨੋਕਾਮਨਾ ਪੂਰੀ ਕਰਤੀ ਆਪਾਂ ਹੁਣ। ਹੋਰ ਤੇਰੀ ਹੁਣ ਵੀਡੀਓ ਆਪਾਂ ਬਣਾ ਲਈ ਆਪਾਂ ਹੁਣ ਨੈੱਟ ਤੇ, ਪਤਾ ਨਹੀਂ ਕੱਲ੍ਹ ਨੂੰ ਇਹ। ਹੋਰ ਵਿਸਤਾਰ ਪੂਰਵਕ ਨਾ, ਤੀਆਂ ਦਾ ਵਿਸਤਾਰ ਪੂਰਵਕ ਇਤਿਹਾਸ ਸੁਣੋ। ਐਦਾਂ ਪਾਉਣਾ ਲਿਖ ਕੇ ਮੈਂ। ਹਾਂ, ਚਲੋ ਚਲੋ ਚਲੋ। ਰਹਿ ਸਾਡੇ ਕੋਲ ਯਾਰ ਅੱਜ, ਉਹ ਰਹਿ ਲੈ ਮੇਰੇ ਤੋਂ ਯਾਰ ਅੱਜ, ਉਹ ਰਹਿ ਲੈ ਅੱਜ। ਟਰੈਕਟਰ ਚਲਾਵਾਂਗੇ, ਟਰੈਕਟਰ, ਗਾਣੇ ਵੱਜਦੇ ਉਹ ਚ। ਹੈਂ? ਇੱਧਰ ਹੈਲੋ, ਆ ਰਹਿ ਮੇਰੇ ਕੋਲ ਅੱਜ। ਓ ਸ਼ਾਬਾ, ਬੱਲੇ ਬੱਲੇ ਤੇਰੇ, ਓ ਤੇਰੇ, ਤੇਰੇ, ਸ਼ਾਬਾ, ਸ਼ਾਬਾ। ਸ਼ਾਬਾ, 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 ਸ਼ਾਬਾ। ਇਹ ਜਿਹੜਾ ਕੰਮ ਕੀਤਾ ਨਾ ਤੂੰ, ਬਹੁਤ ਵਧੀਆ ਕੰਮ ਕੀਤਾ ਇਹ। ਇਹ ਪਹਿਲਾ ਕੰਮ ਚੰਗਾ ਕੀਤਾ ਤੂੰ ਇਹ।
ਉੱਥੇ ਰੁਕਣਾ ਦੇਖ ਲਾ। ਚੱਲ ਕੋਈ ਗੱਲ ਨਹੀਂ।
ਕੀ ਖਿਲਾਏਂਗਾ ਕੀ ਫਿਰ? ਕੀ? Pizza burger? ਹਾਏ ਹਾਏ। ਤੇ ਮੇਰੇ ਲਈ ਫਿਰ ਉਹ ਕਰ ਦੀਂ ਨਾ, ਮੇਰੇ ਲਈ ਪਾਰਸਲ ਭੇਜ ਦੀਂ, ਪਾਰਸਲ। ਔਰ ਐਡਰੈਸ ਮੇਰਾ ਲਿਖ ਲੈ ਇੱਥੇ, ਐਡਰੈਸ ਲਿਖ ਲੈ ਤੇ ਮੈਨੂੰ ਭੇਜ ਦੇਈਂ ਫਿਰ। ਪੈਕ ਕਰਾ ਕੇ ਨਾ ਭੇਜ ਦੇਈਂ ਨਾ। ਹੈਂ? ਆਹ। ਇਹੀ ਇੱਕ ਮਹੀਨਾ ਹੁੰਦਾ ਕੁੜੀਏ ਜਾ, ਫੇਰ ਕਹਿਣਾ ਨਾ, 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 ਨਾ।
الماری چ ਪੈਕ ਕਰਕੇ ਆਏ।
ਚਲੋ ਠੀਕ ਹੈ ਪੁੱਤਰ, ਹੱਸਦੇ ਹੱਸਦੇ ਜਾਓ ਤੇ ਹੱਸਦੇ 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 ਜਾਓ। ਸ਼ਾਬਾਸ਼, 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 ਸ਼ਾਬਾਸ਼।
ਬਾਏ ਹਰਮਨ। ਬਾਏ। ਗਰਮੀ ਲੱਗਣ ਡਈ, ਗਰਮੀ।
ਚਾਚੀ ਵੀ ਰਹਿਣਾ, ਜਾਣਾ ਨਾਲ? ਜਾ, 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 ਜਾ।
ਉਹ ਰਹਿ ਮੇਰੇ ਕੋਲ ਅੱਜ ਯਾਰ। ਹਾਂ, ਉਹ ਪੱਠੇ ਪੱਠੇ ਵੱਢਾਂਗੇ ਆਪਾਂ ਦੋਵੇਂ, ਪੱਠੇ ਵੱਢਾਂਗੇ ਆਪਾਂ।
ਛੁੱਟੀਆਂ ਹੀ ਆ।
ਚਲੋ ਜੀ।
ਝਾੜੂ ਦੀ ਜ਼ਿੰਮੇਵਾਰੀ ਹਰਿੰਦਰ ਜੀ ਨੂੰ ਦੇ ਗਈ ਆ।
ਨਾਲ ਇਹ ਵੀ ਕਹਿਣਾ ਸਵੇਰੇ 6 ਵਜੇ, 6:30 ਵਜੇ।
ਫੇਰ ਨਹੀਂ ਪਾਣੀ ਉਹਨੇ 6:30 ਵਜੇ ਵਾਲੀ। ਚਾਹ ਬਣਾਣੀ ਮੰਮੀ ਨੂੰ ਬਣਾ ਕੇ।
ਨਹੀਂ, ਹੁਣ ਛੁੱਟੀਆਂ ਜਿੱਥੇ ਹੀ ਆ।
ਅਜੇ ਰਹੇਗਾ 2-4 ਦਿਨ ਹੋਰ।
ਚਲੋ ਬੈਠੋ ਬੈਠੋ।
ਚੱਲਾ ਮਾਮਾ, bye, tata, bye bye bye. ਚਲੋ ਜੀ, ਸਾਰਿਆਂ ਨੂੰ ਫਤਿਹ ਪ੍ਰਵਾਨ, ਸਾਰੇ ਹੱਸਦੇ ਵਸਦੇ ਜਾਓ, ਸ਼ਾਬਾਸ਼।
ਬਾਏ ਹਮੂ, ਬਾਏ। ਰਾਣੇ ਬਾਏ ਕਰਨ ਦੇ।
ਬਾਏ ਪੁੱਤ, ਬਾਏ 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 ਬਾਏ। ਬਲੌਗ ਪਾ ਦੇਣਾ ਮੈਂ ਕੱਲ, ਪਰਸੋਂ, ਪਰਸੋਂ ਪਾ ਦੇਣਾ। ਠੀਕ ਹੈ, ਪਰਸੋਂ ਬਲੌਗ ਤੇ ਆਊਗਾ, ਸਬਸਕ੍ਰਾਈਬ ਕਰੋ। Bye bye, love you, bye bye, tata. Bye. Khalsa Waheguru ji ਕੀ ਫਤਿਹ। ਫਤਿਹ। ਚਲੋ ਜੀ। ਹੰਮੂ, ਕਿੱਦਾਂ ਫੇਰ ਹੁਣ? ਕਿੱਦਾਂ ਵੀ ਕਿੱਦਾਂ? ਲਓ ਜੀ, ਅੰਬ ਦਾ ਲੱਗੇ ਅਚਾਰ ਪਾਉਣ ਤੇ ਸਾਡੇ ਚਾਹਵਾਨ ਸੱਜਣ ਇੱਧਰ ਆਏ ਨੇ, ਦੀਪੂ ਭਾਜੀ ਤੇ ਭਾਬੋ ਆਈ ਸਾਡੀ। ਅਚਾਰ ਪਾਵਾਂਗੇ ਅੱਜ, ਸਾਰੇ ਘਰ ਦੇ ਅਚਾਰ ਪਾਉਣੇ ਆਪਾਂ। ਹੈਂ, ਇਹ ਜਿਹੜੇ ਨਾ ਏਦਾਂ ਏਦਾਂ ਪੈਂਦੇ ਅਚਾਰ।
ਵੀ ਲਿਆਂਦੇ ਆ।
ਆਹ ਮਸਾਲੇ, ਚੰਡੀ ਚਾਟ ਮਸਾਲੇ MDH, ਤੁਹਾਨੂੰ ਉਹ ਵੀ ਤੇ ਉਹਦੇ ਦਰਸ਼ਨ ਕਰਾਉਂਦੇ ਆ। ਫਿਲਹਾਲ ਦੀ ਘੜੀ ਆਹ ਦੇਖੋ, ਏਦਾਂ ਪੈਂਦੇ ਚਾਰ ਆਲ।
ਸਿਰਕੇ ਦੀ।
ਹਾਂ, ਸਿਰਕੇ ਕੀ ਬੋਤਲ। ਹੋਰ ਕੀ ਹੈ?
ਇਹ ਸਿਰਕੇ ਦੀ ਬੋਤਲ ਹੈ, ਉਹ ਤੇਲ ਦੀ ਹੈ।
ਅੱਛਾ, ਬੋਤਲ ਸਿਰਕੇ ਦੀ।
ਸੌਂਫ।
ਸੌਂਫ।
ਮਿੱਠੀ ਸੌਂਫ।
ਮਿੱਠੀ ਸੌਂਫ, ਹੋਰ?
ਨਮਕ।
ਨਮਕ, ਟਾਟਾ ਨਮਕ, दाने दाने में जान है।
ਦੇਗੀ ਮਿਰਚ।
ਦੇਗੀ ਮਿਰਚ ਚੰਡੀ, ਐ ਅੰਗ ਅੰਗ ਬੜਕਾ। देगी मिर्च का तड़का।
SR ਮਿਰਚ।
ਅੱਛਾ ਅੱਛਾ।
ਕਲਰ ਵਾਸਤੇ।
ਅੱਛਾ।
ਕਲੌਂਜੀ।
ਕਲੌਂਜੀ।
ਹੋਰ?
ਹੋਰ ਹਲਦੀ।
ਹਲਦੀ, ਹੋਰ?
ਹੋਰ ਹਿੰਗ।
ਹਿੰਗ, ਅਜਵੈਣ।
ਅਜਵੈਣ ਨਹੀਂ ਪਾਈ ਦੀ ਅੰਬ ਦੇ ਅਚਾਰ 'ਚ।
ਨਹੀਂ, ਨਹੀਂ ਪਾਈ ਦੀ। ਅੱਛਾ, ਦੇਖੋ ਜੀ, ਇੱਦਾਂ ਕੱਟਦੇ ਅੰਬ ਦਾ ਅਚਾਰ, ਇੱਦਾਂ। ਮੈਂ ਦੱਸੀ ਆ ਮੈਨੂੰ। ਇਹ ਇੰਨੀ ਬਹੁਤ, ਇੰਨੀ ਵੱਡੀ ਹੋ ਗਈ ਨਾ ਇਹ। ਆਹ ਠੀਕ ਹੈ, ਨਹੀਂ ਨਹੀਂ, ਹੈ ਨਾ? ਆਹੋ, ਲੈ ਭਾਜੀ, ਮੇਰਾ ਕੈਮਰਾਮੈਨ ਹੁਣ ਇੱਧਰ ਆਊਗਾ। ਇੱਦਾਂ ਬਹੁਤ ਇੰਨੇ ਨੇ, ਹੈ ਨਾ? ਠੀਕ ਹੈ। ਦੇਖੋ ਜੀ, ਅੰਬ ਦਾ ਅਚਾਰ ਪਾਇਆ ਜਾ ਰਿਹਾ। ਇਹ ਜਿਹੜੇ ਕਹਿੰਦੇ ਨਾ ਕਿ ਅਸੀਂ ਆਮ ਕਾ ਅਚਾਰ ਕੈਸੇ ਬਣਤਾ ਹੈ, Mango ਕਾ ਅਚਾਰ, ਐਸੇ ਬਣਤਾ ਹੈ Mango ਕਾ ਅਚਾਰ। ਇਹ ਠੀਕ ਹੈ ਨਾ ਜੀ? ਆ ਰਹਿ ਗਿਆ ਓਏ। ਇਹ ਇੱਦਾਂ, ਇੱਦਾਂ, ਚਲੋ।
ਇਹ ਰੱਖਾਂ ਥੱਲੇ ਬੋਰੀ।
ਬੋਰੀ ਕਿੰਨੇ ਰੱਖੀ ਹੋਈ, ਫਿਰ ਰਹਿਣ ਦੇ।
ਨਹੀਂ।
ਰਹਿਣ ਦੇ, ਬੋਰੀ ਕਿੰਨੀ।
ਪਾਣੀ।
ਠੀਕ ਹੈ ਨੇ, ਹੈ ਨਾ?
ਆਹੋ, ਨਿਆਣੇ ਫਿਰ ਵੱਡੇ ਜਾਂਦੇ ਆ, ਛੋਟੇ ਠੀਕ ਆ। ਤੇ ਮੰਮੀ
ਲਓ ਵੀ ਮਿੱਤਰ ਪਿਆਰਿਓ, ਅੰਬ ਲਏ ਕੱਟ ਅਸੀਂ। ਅਚਾਰ ਦੀ ਪੂਰੀਆਂ ਤਿਆਰੀਆਂ ਲੱਗੇ ਕਰਨ ਆਪਾਂ। ਏਸੀ 'ਚ ਬਹਿ ਕੇ ਅੰਬ ਕੱਟਦੇ ਪਏ ਆ। ਨਵਾਂ ਜ਼ਮਾਨਾ ਆ ਗਿਆ, ਕੀ ਜ਼ਮਾਨਾ ਆ ਗਿਆ। ਤੇ ਹੁਣ ਆਪਾਂ ਪਾਵਾਂਗੇ ਅਚਾਰ ਥੋੜ੍ਹੀ ਦੇਰ ਦੇ ਵਿੱਚ। ਤੁਹਾਨੂੰ ਉਹ ਵੀ ਗਤੀਵਿਧੀਆਂ ਪੂਰੀਆਂ ਦੱਸਾਂਗੇ ਤੁਹਾਨੂੰ। ਤੇ ਬੇਬੇ ਵੱਲੋਂ ਅਚਾਰ ਪਾਇਆ ਜਾ ਰਿਹਾ, ਐਕਸਪਰਟ।
High level.
ਜੀ। ਚਲੋ ਹੁਣ।
ਦੱਸ ਦੇ ਮਸਾਲੇ ਚਾਰੇ ਜਿਹੜੇ।
ਦੇਖੋ, ਦਿਖਾਓ ਮਸਾਲੇ ਕਿਹੜੇ ਆ ਇਹ 'ਚ। ਸੌਂਫ, ਅਜਵੈਣ, ਖੰਡ, ਕਲੌਂਜੀ ਤੇ ਲਾਲ ਮਿਰਚ, ਲੂਣ, ਹਲਦੀ ਤੇ ਗਰਮ ਗਰਮ ਪਾਉਣਾ ਤੇਲ ਵਿੱਚ। ਤੇ ਸਾਡਾ ਅਚਾਰ ਹੋ ਗਿਆ ਤਿਆਰ ਬਣ ਕੇ। ਹਿੰਗ ਵੀ ਪੈਂਦਾ, ਹਿੰਗ, ਸਿਰਕਾ ਵੀ ਪੈਂਦਾ ਸੱਚ, ਸਿਰਕਾ ਵੀ ਹੈਗਾ।
ਗਾਂਵ ਮੇਂ ਹੈ।
ਸਿਰਕਾ, ਸਿਰਕੇ ਨਾਲ ਗਲ ਜਾਂਦਾ ਜਲਦੀ। ਆ ਬੱਚੇ ਸਕੂਲੋਂ ਆ ਗਏ ਆ।
ਮੁਸ਼ਕਿਲ ਨਹੀਂ ਪਹੁੰਚਾ ਦੇਂਗੇ।
ਤੇ ਇੱਧਰ ਵਿਧੀ ਜਿਹੜੀ ਹੈਗੀ ਆ ਅਚਾਰ ਪਾਉਣ ਦੀ, ਤੁਹਾਨੂੰ ਦੱਸਤੀ ਆ, ਵੱਢ ਕੇ, ਕੱਟ ਕੇ ਤੇ ਉਹਦੀਆਂ ਇੱਦਾਂ ਦੀਆਂ ਪੋਰੀਆਂ ਜਿਹੀਆਂ ਬਣਾ ਕੇ, ਉਸ ਤੋਂ ਬਾਅਦ ਉਹਨੂੰ ਲੂਣ ਲਾ ਕੇ ਧੁੱਪੇ ਰੱਖ ਦੇਣਾ। ਧੁੱਪੇ ਲੱਗਣ ਤੋਂ ਬਾਅਦ ਅੰਦਰ ਲਿਆ ਕੇ ਤੇ ਆਹ ਸਮਾਨ ਵਿੱਚ ਰਲਾਉਣਾ ਸਾਰਾ ਵਿੱਚ, ਠੀਕ ਆ ਜੀ। ਹਲਦੀ, ਲਾਲ ਮਿਰਚ, ਲੂਣ, ਕਲੌਂਜੀ, ਹਿੰਗ, ਸਿਰਕਾ, ਸਰ੍ਹੋਂ ਦਾ ਤੇਲ ਗਰਮ ਕਰਕੇ ਪਾ ਦੇਣਾ ਤੇ ਬਾਕੀ ਅਜਵੈਣ।
ਬਣਦਾ।
ਜੋਕੀਆਂ।
ਸਾਰਾ ਪਾ ਕੇ।
10 ਜੋਕੀਆਂ, 10 ਕਿਲੋ।
ਜੋਕੀਆਂ ਕਿੱਦਾਂ?
ਗਿਣ ਕੇ ਅੰਬ।
ਗਿਣ ਕੇ ਅੰਬ।
ਵਿੱਚੋਂ ਕੋਈ ਨਹੀਂ ਨਿਕਲੇ ਤਾਂ 10 ਕਿਲੋ, 10 ਕਿਲੋ।
ਰਹਿ ਗਿਆ 4 ਕਿਲੋ।
10 ਕਿਲੋ ਚ 2 ਕਿਲੋ ਹੋਣੇ।
ਓਏ ਹੋਏ।
ਏਦਾਂ ਨਾ 6 ਅੰਬ ਚੜਦੇ ਕਿਲੋ ਨੂੰ।
ਐ ਭਾਬੀ ਨੂੰ ਯਾਦ ਕਰਦਾ, ਕੋਲੋਂ ਯਾਦ ਕਰਦਾ।
101 ਅੰਬ ਹੈ, ਗਿਣ ਕੇ ਲਿਆਂਦੇ ਮੈਂ।
101 ਅੰਬਾਂ ਦਾ ਅਚਾਰ।
ਕੋਈ ਵੱਡੇ ਵੀ ਹੋ ਸਕਦੇ।
ਹਾਂਜੀ ਹਾਂਜੀ। ਇਹਦੀ ਨਾ ਪੇਂਟਿੰਗ ਬਹੁਤ ਖਰੀ ਆ ਮੁੰਡੇ ਦੀ, ਇਹਨੇ ਮੇਰੀ ਫੋਟੋ ਬਣਾਈ ਆ। ਦਿਖਾ ਵੀ, ਦਿਖਾ ਦਿਖਾ, ਦਿਖਾ ਮਾੜੀ। ਇਹ ਆ ਦੇਖੋ, ਇਹ ਮੁੰਡੇ ਨੇ ਨਾ ਬਹੁਤ ਕਮਾਲ ਪੇਂਟਿੰਗ ਆ। ਤੁਹਾਨੂੰ ਮੈਂ ਬਾਹਰ ਜਾ ਕੇ ਦਿਖਾਉਣਾ ਕਿਆ ਪੇਂਟਿੰਗ ਬਣਾਈ ਆ। ਓਏ ਹੋਏ ਹੋਏ ਹੋਏ, ਮਤਲਬ ਨਾ ਬੰਦੇ ਨੂੰ ਅਵਾਰਡ ਆਉਂਦਾ। ਇਹ ਆ ਲੈ ਬਈ, ਦੇਖ ਮੇਰੀ ਫੋਟੋ ਬਣਾਈ ਆ, ਕਿੰਨੀ ਸੋਹਣੀ ਫੋਟੋ ਬਣਾਈ ਮੇਰੀ, ਦੇਖ। ਸ਼ਾਬਾਸ਼ ਤੈਨੂੰ ਯਾਰ, ਸ਼ਾਬਾਸ਼ ਤੈਨੂੰ ਯਾਰ।
ਆ ਮੁੰਡੇ ਦੀ।
ਇਹ ਮੇਰੀ ਗੁੱਟੀ ਬਣਾਈ ਇਹਨੇ, ਗੁੱਟੀ। ਨੀਲੀ ਕਮੀਜ਼ ਪਾਉਣਾ ਮੈਂ, ਕਾਲੀ ਨਿੱਕਰ ਪਾਉਣਾ। ਆਹ ਦੇਖੋ, ਕਾਲੀ ਨਿੱਕਰ ਪਈ ਤੇ ਥੱਲੇ ਚੱਪਲ ਬਣਾਈ ਹੈ ਤੇ ਇਸ ਮੁੰਡੇ ਨੇ ਬਣਾਈ ਹੈ। ਬਹੁਤ ਕਹਿੰਦਾ ਇਹ ਬਹੁਤ ਮੁੰਡਾ ਮਿਹਨਤੀ, ਇਹ ਬਹੁਤ ਅੱਗੇ ਜਾਊਗਾ ਇਹ ਮੁੰਡਾ, ਇਹ ਬਹੁਤ ਅੱਗੇ ਜਾਊਗਾ ਇਹ, ਠੀਕ ਹੈ।